ਅੱਜ ਮੇਰੇ ਨਾਲ ਮੌਜੂਦ ਨੇ ਮਸ਼ਹੂਰ ਫਿਲਮਾਂ ਦੇ ਐਕਟਰ ਅਤੇ ਡਾਇਰੈਕਟਰ ਅਤੇ ਸੋਸ਼ਲ ਐਕਟਿਵਿਸਟ Amitoj Maan ਸਰ। ਗੱਲਬਾਤ ਕਰਦੇ ਆ। ਸਰ, ਕਿਸ ਤਰ੍ਹਾਂ ਦੇਖਦੇ ਹੋ?
ਸੀ ਤੇ ਸਾਰੇ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਥੱਲੇ ਇਕੱਠੇ ਹੋਏ ਸੀ ਔਰ ਇਹ ਪੂਰੀ ਨਾਨ ਪੋਲੀਟੀਕਲ ਇੱਕ ਤਰ੍ਹਾਂ ਦਾ ਸਿਸਟਮ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਲੋਕ ਸਾਡੇ ਦੁਨੀਆ ਦੇ ਹਰ ਕੋਨੇ 'ਚ ਨੇ, ਉਹ ਭੇਜ ਰਹੇ ਨੇ ਉੱਥੋਂ ਸਮਾਨ, ਸਮਾਨ ਦੇ ਨਾਲ ਨਾਲ ਉਹ ਸਿੱਧੀ ਮਦਦ ਵੀ ਕਰ ਰਹੇ ਨੇ ਪੈਸੇ ਦੇ ਤੌਰ ਤੇ ਵੀ। ਤਾਂ ਅਸੀਂ ਚਾਹ ਰਹੇ ਹਾਂ ਕਿ ਉਹ ਮਦਦ ਕਰਨ ਵਾਲਿਆਂ ਦਾ ਪੈਸਾ ਸਿੱਧਾ ਜਿਨ੍ਹਾਂ ਨੂੰ ਚਾਹੀਦਾ ਉਹਨਾਂ ਤੱਕ ਪਹੁੰਚੇ। ਉਹਦੇ ਲਈ ਜਥੇਦਾਰ ਸਾਹਿਬ ਨੇ ਇਨੀਸ਼ੀਏਟਿਵ ਲਿਆ ਸੀ ਤੇ ਉਹ ਇਨੀਸ਼ੀਏਟਿਵ ਸਲਾਹੁਣਯੋਗ ਹੈ। ਹੁਣ ਉਹਦੇ 'ਚ ਕਮੇਟੀਆਂ ਬਣਾ ਕੇ ਉਹ ਪੈਸਾ ਸਿੱਧਾ ਜਿਹੜੇ ਲੋੜਵੰਦ ਆ ਉਹਨਾਂ ਕੋਲੇ ਕਿਵੇਂ ਪਹੁੰਚੇ, ਉਹ ਸਿਸਟਮ ਕ੍ਰੀਏਟ ਕਰਨਾ ਹੈ। ਉਹਦੇ ਤੇ ਬਸ ਹੁਣ ਕੰਮ ਕਰ ਰਹੇ ਹਾਂ ਜੀ।
ਕਿਵੇਂ ਦੇਖਦੇ ਹੋ, ਜਿਵੇਂ ਹੜ੍ਹ ਪੀੜਤਾਂ ਲਈ ਹਰ ਕੋਈ ਅੱਗੇ ਆਇਆ ਹੈ, ਐਨਜੀਓਸ ਬਹੁਤ ਸਾਰੀਆਂ ਅੱਗੇ ਆਏ ਨੇ, ਗਾਇਕ ਅੱਗੇ ਆਏ ਨੇ, ਲੇਕਿਨ ਪ੍ਰਸ਼ਾਸਨ ਦਾ ਕਿਤੇ ਨਾ ਕਿਤੇ ਸਾਰੇ ਫੇਲੀਅਰ ਮੰਨਦੇ।
ਸਾਰੇ ਲੋਕ ਅੱਗੇ ਆਏ, ਸਰਕਾਰ ਸਭ ਤੋਂ ਪਿੱਛੇ। ਸੈਂਟਰ ਵਾਲਿਆਂ ਦੇ 1600 ਕਰੋੜ, ਮੈਂ ਸ਼ਰਮ ਦੀ ਗੱਲ ਹੈ। ਹਿਮਾਚਲ ਨੂੰ 1500, ਪੰਜਾਬ ਨੂੰ 1600। ਹਿਮਾਚਲ ਦੇ ਵਿੱਚ ਕਿੰਨੇ ਕੁ ਕਿੱਲੇ ਬਰਬਾਦ ਹੋਏ ਐ? ਇੱਥੇ ਤਾਂ 5 ਲੱਖ ਕਿੱਲਾ ਹੋਇਆ। ਤੁਹਾਡੇ ਉੱਥੇ ਹਿਮਾਚਲ 'ਚ ਕਿੰਨੇ ਹੋਏ ਆ? ਇਨਫਰਾਸਟ੍ਰਕਚਰ ਲਈ, ਇਨਫਰਾਸਟ੍ਰਕਚਰ ਤਾਂ ਇੱਥੇ ਵੀ ਖਰਾਬ ਹੋਇਆ, ਮੁੱਢਲਾ ਢਾਂਚਾ ਤਾਂ ਇੱਥੇ ਵੀ ਸਫਰ ਕੀਤਾ। ਜ਼ਮੀਨ ਕਿੱਧਰ ਗਈ? ਫਸਲਾਂ ਕਿੱਧਰ ਗਈਆਂ? ਜਿਹੜਾ 20-20 ਹਜ਼ਾਰ ਝੋਨੇ ਤੇ ਲੱਗਿਆ ਸੀ, ਉਹ ਕਿੱਧਰ ਗਿਆ? ਉਹ ਗਿਣਿਆ ਹੀ ਨਹੀਂ। ਜਦੋਂ 50% ਦੀ ਕਣਕ ਅਸੀਂ ਭੇਜ ਸਕਦੇ ਹਾਂ ਫੂਡ ਦੇ ਵਿੱਚ ਦੇਸ਼ ਲਈ, 25 ਤੋਂ 30% ਅਸੀਂ ਬਾਕੀ ਫਸਲਾਂ 'ਚ ਭੇਜਦੇ ਹਾਂ। ਹਿਮਾਚਲ ਕਿੰਨੇ ਪਰਸੈਂਟ ਭੇਜਦਾ ਹੈ? ਮੈਨੂੰ ਹਿਮਾਚਲ ਨਾਲ ਕੋਈ ਪ੍ਰੋਬਲਮ ਨਹੀਂ, ਪਰ ਮੈਂ ਕੰਪੇਅਰ ਕਰਕੇ ਦੱਸ ਰਿਹਾ ਕਿ ਨਾ ਇਨਸਾਫੀ ਕਿੰਨੀ ਹੈ। ਸੇਮ ਸਾਡੀ ਸਟੇਟ ਗਵਰਨਮੈਂਟ, 12,000 ਕਰੋੜ ਤੁਹਾਡੇ ਕੋਲੇ ਪਿਆ ਡਿਜ਼ਾਸਟਰ ਫੰਡ, ਕਿੱਥੇ ਆ? ਦੱਸਦੇ ਕਿਉਂ ਨਹੀਂ? ਜਦ ਕਿ ਦੁਨੀਆ ਦੇ ਵਿੱਚ ਫਲੱਡ ਆਉਂਦੇ, ਭੁਚਾਲ ਆਉਂਦੇ ਆ, ਕਿਤੇ ਤੁਸੀਂ ਵੇਖਿਆ ਸੰਗਤ ਦਾ ਐ ਉਪਰਾਲਾ ਜਿਵੇਂ ਇੱਥੇ ਹੋਇਆ? ਇਹ ਤਾਂ ਸੰਗਤ ਨਾ ਹੁੰਦੀ, ਲੋਕ ਖੁਦ ਹਿੰਮਤ ਨਾਲ ਨਾ ਆਉਂਦੇ, ਸਾਰਾ ਪੰਜਾਬ ਡੁੱਬ ਜਾਣਾ ਹੀ, ਬਰਬਾਦ ਹੋ ਜਾਣਾ ਸੀ।
ਹਰ ਕੋਈ ਪਾਰਟੀ, ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਹੜ੍ਹ ਪੀੜਤਾਂ ਦੇ ਮਦਦ ਲਈ ਲੋਕੀ ਅੱਗੇ ਆਏ ਨੇ, ਲੇਕਿਨ ਪਾਰਟੀਆਂ ਇੱਥੇ ਸਿਆਸਤ ਕਰ ਰਹੀਆਂ ਨੇ, ਕਿਤੇ ਨਾ ਕਿਤੇ 2027 ਦੀਆਂ ਜਿਹੜੀਆਂ ਵੋਟਾਂ ਉਹਦੇ ਵਿੱਚ ਆਪਣਾ ਲੈਵਲ ਅਪ ਕਰਨ ਦੀ
ਉਹ ਦੇਖ ਲੈਣ ਬੀਬਾ, ਮੈਂ ਨਾ ਦੇਖ ਲੋ, ਪਰ ਦੇਖ ਕੇ ਕੋਈ ਕੰਸਟਰਕਟਿਵ ਕੰਮ ਤਾਂ ਕਰ ਲੋ, ਡਿਸਟਰਕਟਿਵ ਤਾਂ ਨਾ ਕਰੋ। ਉਹਨੇ ਆ ਕੀਤਾ, ਉਹਨੇ ਆ ਕੀਤਾ, ਉਹ ਤੁਸੀਂ ਕੀ ਕੀਤਾ? ਸਰਕਾਰ ਨੇ ਆਪਦੀ ਜ਼ਿੰਮੇਵਾਰੀ ਨਿਭਾਈ? ਨਹੀਂ ਨਿਭਾਈ। That's the problem. Centre ਨੇ ਜ਼ਿੰਮੇਵਾਰੀ ਨਿਭਾਈ? ਨਹੀਂ ਨਿਭਾਈ। ਇਹ ਤਾਂ ਲੋਕ ਨੇ ਜੋ ਕਰ ਰਹੇ ਨੇ। ਅੱਜ ਕਿਉਂ ਇਕੱਠਾ ਹੋਣਾ ਪੈ ਗਿਆ ਇੱਥੇ? ਕਿਉਂ ਅਸੀਂ ਹਰ ਗੱਲ 0 ਤੋਂ ਲੈ ਕੇ 100 ਤੱਕ ਸੋਚ ਰਹੇ ਹਾਂ? What's the reason behind this? Is the reason ਕਿ ਗਵਰਨਮੈਂਟਾਂ ਦੋਨੇ, ਚਾਹੇ ਸੈਂਟਰ ਹੋਵੇ, ਪੰਜਾਬ ਹੋਵੇ, ਨਿਕੰਮੀਆਂ ਨੇ, ਕੁਝ ਨਹੀਂ ਕਰ ਰਹੀਆਂ। ਅਸੀਂ ਪੁੱਛ ਰਹੇ ਹਾਂ ਕਿ 12,000 ਕਰੋੜ ਦੀ ਜਾਂਚ ਹੋਊਗੀ? ਕਰਨਗੇ? ਜੇ ਨਹੀਂ ਕਰਨਗੇ ਤਾਂ ਦੱਸਣ ਕਿਉਂ ਨਹੀਂ ਕਰਨਗੇ? ਸੈਂਟਰ ਕਿਉਂ ਨਹੀਂ ਇਨੀਸ਼ੀਏਟਿਵ ਲੈ ਰਿਹਾ?
ਇਹ ਪੁੱਛਣਗੇ ਉਹਨਾਂ ਤੋਂ 1600 ਕਰੋੜ ਕਿਹੜੀ ਗੱਲ ਦਾ ਵੀ? ਆ BBMB ਦੀ ਜਾਂਚ ਹੋਊਗੀ। ਜਿਨ੍ਹਾਂ ਨੇ ਪਾਣੀ ਨਹੀਂ ਛੱਡਿਆ, ਫਲੱਡ ਛੱਡੇ ਨੇ ਵੱਡੀ ਗਿਣਤੀ 'ਚ। ਇੱਕ ਪਾਸੇ ਤੁਸੀਂ 19,000 ਕਿਊਸਿਕ, 18,000 ਕਿਊਸਿਕ, ਸਡਨਲੀ 1 ਲੱਖ ਕਿਊਸਿਕ।
ਔਰ ਲੋਕਾਂ ਨੂੰ ਵੀ ਪਹਿਲਾਂ ਸੁਚੇਤ ਨਹੀਂ ਕੀਤਾ ਗਿਆ, ਕਿਉਂਕਿ ਇਸ ਤਰ੍ਹਾਂ ਦੀ ਜਦੋਂ ਆਫਤ ਆਵੇ ਤਾਂ ਪਹਿਲਾਂ ਪਤਾ ਹੁੰਦਾ ਕਿ ਫਲੱਡ ਗੇਟ ਖੋਲ੍ਹਣੇ ਨੇ, ਪਾਣੀ ਛੱਡਣਾ ਹੈ, ਲੇਕਿਨ ਲੋਕਾਂ ਨੂੰ ਤਾਂ ਪਹਿਲਾਂ ਸੁਚੇਤ ਨਹੀਂ, ਉਹਨਾਂ ਨੂੰ ਕੋਈ ਅਲਰਟ ਹੀ ਨਹੀਂ ਕੀਤਾ ਗਿਆ।
ਆ ਬੇਟਾ ਮੇਰੇ ਕੋਲੇ ਖੜੇ ਨੇ, ਹਰੀਕੇ ਕੋਲੇ, ਹੈੱਡ ਦੇ ਕੋਲੇ ਇਹਨਾਂ ਦਾ ਡੇਰਾ ਸੀ, 25 ਕਿੱਲੇ ਸੀ, ਉੱਤੇ 2 ਟਰੈਕਟਰ ਸੀਗੇ। ਤੇ ਸਾਨੂੰ ਅੱਧੇ ਘੰਟੇ ਤੱਕ ਪਤਾ ਨਹੀਂ ਸੀ ਪਹਿਲਾਂ ਕਦੋਂ ਤੁਸੀਂ ਇੰਨਾ ਪਾਣੀ ਛੱਡ ਰਹੇ। ਪੌਂਗ ਤੋਂ ਤੇ ਭਾਖੜਾ ਤੋਂ ਛੱਡਿਆ, ਫਿਰ ਹਰੀਕੇ ਤੋਂ ਛੱਡਿਆ, ਤੁਸੀਂ ਇਨਫੋਰਮ ਨਹੀਂ ਕਰ ਸਕਦੇ ਲੋਕਾਂ ਨੂੰ? ਉਹਨਾਂ ਦੇ 2 ਟਰੈਕਟਰ ਰੁੜੇ ਨੇ, ਪੂਰਾ ਡੇਰਾ ਰੁੜ ਗਿਆ, ਮਸਾਂ ਜਾਨ ਬਚਾਈ, ਇੱਕ ਦੋ ਤਾਂ ਬੰਦੇ ਵੀ ਰੁੜ ਗਏ। ਇਹ ਕੀ ਚੱਕਰ ਹੈ? ਕਾਹਦੇ ਲਈ ਆ ਪ੍ਰਸ਼ਾਸਨ? ਗੱਲਾਂ ਲਈ, ਪ੍ਰੈਸ ਕਾਨਫਰੰਸ ਲਈ, ਜਾਂ ਮੈਂ ਪੈਂਚਰ ਲਾ ਦਿੰਨਾ ਇਹਦਾ ਫਲਾਨੇ ਦਾ ਹਨੇਰੇ 'ਚ ਸਾਈਕਲ ਦਾ। ਉਹ ਇੱਕ ਪਹਿਲਾਂ ਵਾਲਾ ਸੀ, ਮੈਂ ਬੱਕਰੀ ਚੋ ਲੈਣਾ, ਉਹ ਸਹੁਰਿਓ ਜਿਹੜੇ ਕੰਮ ਤੇ ਭਾਇਆ ਉਹ ਕਰ ਲਓ।
ਪਰ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਦੇ ਵੱਲੋਂ ਸਾਰੇ ਰਾਹਤ ਕੈਂਪ ਲਗਾਏ ਜਾ ਰਹੇ ਨੇ, ਸਾਰਾ ਕੁਝ। ਡੀਸੀ ਅੰਮ੍ਰਿਤਸਰ ਦੇ ਡੀਸੀ ਦਾ ਬਹੁਤ ਪ੍ਰਸ਼ੰਸਾ ਕੀਤੀ ਜਾ ਰਹੀ।
ਕਿੱਥੇ ਕਿੱਥੇ ਲਵਾਏ ਬੇਟਾ? ਚਲੋ ਤਾਂ ਉੱਥੇ ਵਿਚਾਰੀ ਪਾਣੀਆਂ 'ਚ ਫਿਰ ਰਹੀ। ਮੈਨੂੰ ਇੰਨਾ ਦੱਸੋ, ਰਿਲੀਫ ਕੈਂਪ ਕਿੱਥੇ ਲੱਗਿਆ ਕਿ ਜਦੋਂ ਬੰਦੇ ਡੁੱਬ ਰਹੇ ਹੋਣ ਉਹਨਾਂ ਲਈ ਰਿਲੀਫ ਕੈਂਪ ਕਿੱਥੇ ਹੈ ਕਿ ਉਹ ਆਪਦੀ ਫੈਮਿਲੀ ਲਿਜਾ ਕੇ ਰਹਿ ਲੈਣ? ਮੈਨੂੰ ਤਾਂ ਨਹੀਂ ਨਜ਼ਰ ਆਇਆ। ਰੈਸਕਿਊ ਟੀਮ ਕਿੱਥੇ ਹੈ? ਆ ਕੋਨਿਆਣਾ ਪਿੰਡ ਲੱਗ ਗਈ ਇੱਥੇ, ਰਮਦਾਸ ਤੋਂ ਅੱਗੇ ਜਾਈਏ, ਉਹਨਾਂ ਨੂੰ ਪੁੱਛਿਓ ਜੇ ਜਦੋਂ ਡੁੱਬਣ ਲੱਗੇ ਕਿਵੇਂ ਧੁੱਸੀ ਬੰਨ੍ਹ ਤੇ ਉੱਤੇ ਭੱਜ ਕੇ ਬਚੇ ਨੇ, ਔਰ ਪਿੰਡ 'ਚ ਜਦੋਂ ਪਾਣੀ ਵੜਿਆ ਤਾਂ ਕੋਠਿਆਂ ਤੇ ਚੜ੍ਹੀਆਂ ਬੱਚੇ ਤੇ ਜਨਾਨੀਆਂ। ਕਿਹੜੀ ਇਹਨਾਂ ਦੀ ਰੈਸਕਿਊ ਟੀਮ ਸੀ? ਕਿਹੜਾ ਇਹਨਾਂ ਦਾ ਰਿਲੀਫ ਕੈਂਪ ਸੀ? ਦੱਸ ਦਿਓ ਮੈਨੂੰ ਕਿੱਥੇ ਸੀ। ਮੈਨੂੰ ਤਾਂ ਨਹੀਂ ਨਜ਼ਰ ਆਇਆ, ਕਿਸੇ ਹੋਰ ਨੂੰ ਵੀ ਨਹੀਂ ਨਜ਼ਰ ਆਇਆ।
ਐਮਐਲਏ ਦੀਆਂ ਫੋਟੋਜ਼ ਆ ਰਹੀਆਂ ਨੇ, ਪੈਸੇ ਵੰਡੇ ਜਾ ਰਹੇ ਨੇ ਨੋਟਾਂ ਦੀਆਂ।
ਉਹਨਾਂ ਨੂੰ ਇਹ ਪੁੱਛਿਓ ਜੇ ਕਿ ਐਮਐਲਏ ਦਾ ਮਤਲਬ ਦੱਸ ਦਿਓ ਕੀ ਹੁੰਦਾ, ਹੋਰ ਛੱਡੋ ਪਰੇ, ਉਹਦਾ ਸ਼ਬਦਿਕ ਮਤਲਬ ਦੱਸ ਦੇਣ, ਇਹ ਵੀ ਨਹੀਂ ਪਤਾ ਉਹਨਾਂ ਨੂੰ ਕੀ ਐਮਐਲਏ ਦਾ ਤੇ ਮਿਨਿਸਟਰ ਦਾ ਕੰਮ ਬੋਰੀ ਚੱਕਣਾ ਹੈ। ਉਹਨਾਂ ਨੂੰ ਅਸੀਂ ਜਿਤਾ ਕੇ ਬਹਾਇਆ ਕਿ ਸਟ੍ਰੈਟਜੀ ਬਣਾਓ, ਸਾਡੇ ਲਈ ਫੰਡ ਪ੍ਰੋਵਾਈਡ ਕਰਾਓ, ਸਾਡੇ ਲਈ ਰਿਲੀਫ ਕੈਂਪ ਬਣਾਓ, ਸਾਡੇ ਲਈ ਰੈਸਕਿਊ ਟੀਮ ਲੈ ਕੇ ਆਓ। ਕੀ ਕੀਤਾ ਉਹਨਾਂ ਨੇ? ਆ ਕੇ ਬੋਰੀ ਚੱਕਣ ਲੱਗ ਜਾਂਦੇ। ਤੇ ਜੇ ਬੋਰੀ ਚੱਕਣੀ ਅਸੀਂ ਤੁਹਾਨੂੰ ਉੱਥੇ ਲਾ ਦਿਆਂਗੇ ਅਗਲੀ ਵਾਰੀ 27 ਤੱਕ, ਬਦਕਿਸਮਤੀ ਨਾਲ ਉੱਥੇ ਹੀ ਕਰ ਲਓ ਕੁਛ।
Bhagwant Mann ਦੇ ਹੈਲੀਕਾਪਟਰ ਭੇਜਣ ਤੇ ਬੜੀ ਸਿਆਸਤ ਹੋਈ ਹੈ ਲੋਕਾਂ ਨੇ,
ਹੈਲੀਕਾਪਟਰ 'ਚ ਕੀ ਆਊਗਾ ਬੇਟਾ? ਇੱਕ ਸੀਟ ਆ ਨਾਲ। ਇੱਥੇ ਮੈਂ ਗਿਆ ਖਾਣੀ, ਕਿੱਥੇ ਸੀਗਾ ਮੈਂ, ਇੱਧਰ ਰੋਪੜ ਵੱਲ ਸੀ ਸ਼ਾਇਦ, ਉਹ ਆਂਦੇ ਜੀ ਉੱਤੋਂ ਆਇਆ ਤੇ ਖਾਣਾ ਸਿੱਟਤਾ, ਉਹ ਟੀਨ ਦੀ ਛੱਤ ਸੀ, ਉਹਦੇ ਵਿੱਚ ਦੀ ਟੁੱਟ ਕੇ ਥੱਲੇ ਗਿਆ ਤੇ ਬੰਦਾ ਬੈਠਾ ਹੁੰਦਾ, ਬੰਦਾ ਮਾਰ ਦੇਣਾ ਸੀ।
ਔਰ ਆਟਾ ਏਦਾਂ ਸੁੱਟਿਆ ਕਿ ਆਟਾ ਆਪਣੇ ਆਪ ਹੀ ਗੁੱਝ ਗਿਆ।
ਆਹ ਤਾਂ ਕੰਮ ਹੈ। ਹੁਣ ਦੱਸੋ ਇਹ ਹੈਲੀਕਾਪਟਰ ਮਤਲਬ ਇਹ ਕੋਈ ਨੌਨਸੈਂਸ ਗੱਲਾਂ ਨੇ, ਨਾਨ ਸੀਰੀਅਸ ਗੱਲਾਂ ਨੇ। This called chief executive of our state.
ਔਰ ਜਦੋਂ ਇਸ ਤਰ੍ਹਾਂ ਦੀ ਸਥਿਤੀ ਆਉਂਦੀ ਹੈ ਤਾਂ ਮੁੱਖ ਮੰਤਰੀ ਆਪ ਹੀ ਬਿਮਾਰ ਪੈ ਜਾਂਦੇ ਤੇ ਉਹਨਾਂ ਦੇ ਵੱਲੋਂ ਪਰ ਆਸ਼ਵਾਸਨ ਦਿੱਤਾ ਜਾਂਦਾ ਹੈ ਕਿ ਮੈਂ ਪੰਜਾਬੀਆਂ ਦੇ ਨਾਲ ਹਾਂ, ਭਾਵੇਂ ਮੈਂ ਹਸਪਤਾਲ।
ਕੱਲ ਪਰਸੋਂ ਇਹਨਾਂ ਦੀ ਹਸਪੀਟਲ ਤੋਂ ਬਾਅਦ ਆ ਕੇ ਪ੍ਰੈਸ ਕਾਨਫਰੰਸ ਆਈ ਸੀ, ਨਾ ਤਾਂ ਚੀਫ ਸੈਕਟਰੀ ਦੀ ਮਿਲ ਰਹੀ ਸੀਗੀ ਮੁੱਖ ਮੰਤਰੀ ਨਾਲ ਗੱਲ ਤੇ ਨਾ ਮੁੱਖ ਮੰਤਰੀ ਦੀ ਚੀਫ ਸੈਕਟਰੀ ਤੇ ਮੰਤਰੀ ਨਾਲ ਮਿਲ ਰਹੀ ਸੀਗੀ। ਕੀ ਫਾਇਦਾ ਹੈ ਜੀ ਸਰਕਾਰ ਦਾ? ਉਹ ਆਂਦਾ ਅਸੀਂ ਇੰਨਾ ਦੇਤਾ ਤੇ ਕੋਲੇ ਬੈਠੇ ਚੀਫ ਸੈਕਟਰੀ ਆਂਦੇ ਸਾਡੇ ਤੇ ਲਾਇਬਿਲਿਟੀ ਹੈ। ਇਹ ਦੱਸਣਗੇ ਉਹ ਪੈਸਾ 12,000 ਕਰੋੜ ਲਾਇਬਿਲਿਟੀ ਹੈ। ਲਾਇਬਿਲਿਟੀ ਮੀਨ ਕਿ ਤੁਸੀਂ ਦੇਣਾ ਹੈ, it mean that ਕਿ ਤੁਸੀਂ ਉਹ ਪੈਸਾ ਕਿਤੇ ਹੋਰ ਖਰਚ ਕਰਤਾ ਹੈ। ਇਹ ਕ੍ਰਿਮੀਨਲ ਆਫੈਂਸ ਹੈ, ਤੁਹਾਡੇ ਤੇ ਕੇਸ ਹੋਣਾ ਚਾਹੀਦਾ। ਦੱਸਣਗੇ ਇਹਦੇ ਬਾਰੇ।
ਕੇਂਦਰ ਸਰਕਾਰ ਦੇ ਵੱਲੋਂ 1600 ਕਰੋੜ ਰੁਪਏ ਦੇ ਰਾਹਤ ਪੈਕੇਜ, 1600 ਪਿੰਡ ਬਰਬਾਦ, 1600 ਕਰੋੜ ਦਾ ਰਾਹਤ ਪੈਕੇਜ।
ਬੇਟਾ, 1996 ਪਿੰਡ ਕਿਹਾ ਪੰਜਾਬ ਗਵਰਨਮੈਂਟ ਨੇ ਤੇ 5 4.5 ਲੱਖ ਏਕੜ ਕਿਹਾ ਪੰਜਾਬ ਗਵਰਨਮੈਂਟ ਨੇ ਤੇ 1600 ਕਰੋੜ ਦਿੱਤਾ। ਇਹਦਾ ਕੀ ਮਤਲਬ ਹੈ? ਔਰ ਉਹ ਵੀ ਤੁਸੀਂ ਹਿਮਾਚਲ, ਜਿਵੇਂ ਮੈਂ ਪਹਿਲਾਂ ਗੱਲ ਬੋਲੀ, ਹਿਮਾਚਲ ਨਾਲ ਜੋੜ ਲਓ, ਉਹਨਾਂ ਦੇ ਕਿਹੜੇ ਕਿੱਲੇ ਬਰਬਾਦ ਹੋਏ ਨੇ? ਸਾਡੇ ਤਾਂ ਹੋਏ ਨੇ 5 ਲੱਖ ਕਿੱਲਾ। ਇਹ ਮਜ਼ਾਕ ਹੋ ਰਿਹਾ। ਔਰ ਸਭ ਤੋਂ ਦੁੱਖ ਦੀ ਗੱਲ ਕਿ ਜੇ ਸਾਨੂੰ ਡੁਬੋਇਆ BBMB ਨੇ ਹੈ ਤਾਂ ਉਹਦੀ ਜਾਂਚ ਮੰਗੀ ਜਾ ਰਹੀ ਹੈ। ਜੇ ਨਹੀਂ ਮੰਗ ਰਹੀ ਪੰਜਾਬ ਗਵਰਨਮੈਂਟ ਵੀ ਤਾਂ ਇਹਦੇ ਪਿੱਛੇ ਰੀਜ਼ਨ ਕੀ ਹੈ? ਕਿਉਂਕਿ ਮੈਂ ਆਣਾ ਤੁਹਾਨੂੰ, ਇਹ ਪਿੱਛੇ ਜਾਂ ਤਾਂ ਸਾਜ਼ਿਸ਼ ਹੈ ਜਾਂ ਸਟ੍ਰੈਟਜੀ ਹੈ ਜਾਂ ਨਲਾਇਕੀ ਹੈ। ਕੌਣ ਜਾਂਚ ਕਰੂਗਾ? ਇੱਕ ਜੁਡੀਸ਼ੀਅਲ ਕਮਿਸ਼ਨ ਬਣਨਾ ਚਾਹੀਦਾ ਜਿਹਦੇ 'ਚ ਪੰਜਾਬ ਦੇ ਬੰਦੇ ਹੋਣ, ਪਤਾ ਲੱਗ ਜੂਗਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ।
ਤੁਹਾਨੂੰ ਕੀ ਲੱਗਦਾ ਹੈ ਕਿ ਹੜ੍ਹ ਜਦੋਂ ਆਏ ਨੇ, ਆਫਤ ਆਈ ਹੈ, ਹੜ੍ਹ ਪੀੜਤਾਂ ਲਈ ਸਭ ਤੋਂ ਜ਼ਿਆਦਾ ਕੰਮ ਕਿਹਨਾਂ ਦੇ ਵੱਲੋਂ?
ਲੋਕਾਂ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ।
ਜੇ ਲੋਕਾਂ ਵੱਲੋਂ ਤਾਂ ਸਰਕਾਰ ਨੇ ਫਿਰ ਉਹਨਾਂ ਦੀ ਕੀ ਲੋੜ ਪਈ?
ਆਹੀ ਤਾਂ ਗੱਲ ਆ, ਮਦਦ ਅਸੀਂ ਆਪਦੀ ਆਪ ਕਰਨੀ, ਬੰਨ ਅਸੀਂ ਮਾਰਨੇ, ਪਾਣੀ ਅਸੀਂ ਟਿਊਬਵੈੱਲ ਰਾਹੀਂ ਕੱਢਣਾ, ਸਾਰਾ ਕੁਝ ਅਸੀਂ ਕਰਨਾ ਤੇ ਇਹ ਅਸੀਂ ਬਦਲੀਆਂ ਕਰਨ ਨੂੰ ਬਹਾ ਦਿੰਨੇ ਆ। ਉਹ ਅਸੀਂ ਸਾਰੇ ਦੁਨੀਆ ਭਰ ਦੇ ਕੰਮ ਕਰਾਂਗੇ। ਜਦੋਂ ਵੋਟਾਂ ਪਾਉਣੀਆਂ ਉਹ ਨਖਿੱਧ ਲੋਕਾਂ ਨੂੰ ਪਾਉਣੇ। ਇਕੱਲੇ ਆ ਨਹੀਂ, ਇਦੋਂ ਪਹਿਲਾਂ ਵਾਲੇ ਵੀ ਇਹੋ ਜਿਹੇ ਸੀ, ਉਦੋਂ ਪਹਿਲਾਂ ਵਾਲੇ ਵੀ ਇਹੋ ਜਿਹੇ ਸੀ। ਉਦੋਂ ਕਿਉਂ ਨਹੀਂ ਸਮਝਦਾਰ ਹੁੰਦੇ? ਪਾਲਿਸੀਆਂ ਦੇ ਉੱਤੇ ਕਿਉਂ ਨਹੀਂ ਪਾਉਂਦੇ? That's the thing. ਉਹਦੇ ਲਈ ਤਾਂ ਰੌਲਾ ਪਾ ਰਹੇ ਆ।
ਗਾਇਕਾਂ ਦੇ ਵੱਲੋਂ ਬੜਾ ਪੈਸਾ ਵੰਡਿਆ ਗਿਆ, ਮਨਕੀਰਤ ਔਲਖ ਦੇ ਗੱਲ।
ਬੇਟਾ, ਕੱਲਾ ਗਾਇਕ ਛੱਡੋ, ਪੰਜਾਬ ਦੇ ਹਰ ਬੰਦੇ ਨੇ ਕੀਤਾ। ਹਾਂ, ਨਗਦ ਨੁਗਦ ਵਾਲੇ ਦੇ ਹੱਕ 'ਚ ਮੈਂ ਨਹੀਂਗਾ, ਇਹ ਪੰਜਾਬ ਵਾਲੇ ਭਿਖਾਰੀ ਨਹੀਂ ਗੇ। ਤੁਸੀਂ ਇੱਕ ਸਿਸਟਮ ਦੇ ਤਹਿਤ ਮਦਦ ਕਰੋ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ, ਆ ਜਿੰਨਾ ਖਾਣਾ ਵੈਸੇ ਵੀ ਜਾਂਦਾ ਸੀ, ਜਿਹੜੇ ਬੰਦੇ ਡੁੱਬ ਰਹੇ ਸੀ ਅੰਦਰ ਪਿੰਡਾਂ 'ਚ, ਉਹ ਤਾਂ ਵਿਚਾਰੇ ਲੈਣ ਵੀ ਨਹੀਂ ਆਉਂਦੇ ਸੀ ਸ਼ਰਮ ਦੇ ਮਾਰੇ।
ਬੇਕਦਰੀ ਵੀ ਕਿਤੇ ਨਾ ਕਿਤੇ ਰਾਸ਼ਨ ਦੀ ਹੋਈ ਹੈ।
ਇਹੀ ਤਾਂ ਮੈਂ ਕਹਿ ਰਿਹਾ। ਸੋ ਇਹ ਨਹੀਂ ਕਰਨਾ ਚਾਹੀਦਾ, ਇਹ ਇੱਕ ਫੋਟੋ ਸ਼ੂਟ ਟਾਈਪ ਮਾਮਲਾ ਹੁੰਦਾ, ਲੀਡਰਾਂ ਨੇ ਵੀ ਕੀਤਾ, ਇਹ ਨਹੀਂ ਕਰਨਾ ਚਾਹੀਦਾ।
ਕੁੜਤੇ ਜਿਹੜੇ ਗੰਦੇ ਕਰਨ ਦੇ।
ਤੁਸੀਂ ਜੇ ਤੁਹਾਡੀ ਭਾਵਨਾ ਸਹੀ ਹੈ ਤਾਂ ਇਸ ਪੈਸੇ ਨੂੰ ਇਕੱਠਾ ਕਰੋ ਔਰ ਜਿਹੜੇ ਲੋਕ ਜੈਨੂਅਨਲੀ ਵਿਕਟਮ ਨੇ ਉਹਨਾਂ ਤੱਕ ਪਹੁੰਚਾਓ ਜੈਨੂਅਨ ਵੇ ਨਾਲ। ਅੱਜ ਉਹਨਾਂ ਨੂੰ ਮਦਦ ਚਾਹੀਦੀ ਹੈ ਤਾਂ ਡੀਜ਼ਲ ਦੀ ਚਾਹੀਦੀ, ਕੱਲ੍ਹ ਨੂੰ ਬੀਆਂ ਦੀ ਚਾਹੀਦੀ ਹੋਊਗੀ, ਫਿਰ ਰੇਹਾਂ ਦੀ ਚਾਹੀਦੀ ਹੋਊਗੀ, ਫਿਰ ਘਰਾਂ ਨੂੰ ਬਣਾਉਣ ਲਈ ਚਾਹੀਦੀ ਹੋਊਗੀ। ਔਰ ਉਹਨਾਂ ਪਿੰਡਾਂ 'ਚ ਜਾ ਕੇ ਪਤਾ ਕਰੋ, ਬੈਠੋ ਜਾ ਕੇ, ਜਿਹੜੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ ਉਹਨਾਂ ਨਾਲ ਜੁੜੋ ਜਾਂ ਲਿਟਲ ਬਿਟ ਰਿਸਰਚ ਕਰੋ।
ਉਸ ਪਿੰਡ ਦੀ ਗ੍ਰਾਮ ਸਭਾ ਦੇ ਵਿੱਚ ਬੈਠੋ, ਜਾ ਕੇ ਪੁੱਛੋ। ਨਹੀਂ ਤਾਂ ਇਹ ਨਾ ਅਜੀਬ ਜਿਹਾ ਤਰੀਕਾ ਹੋ ਜਾਂਦਾ। ਪੰਜਾਬ ਕਦੇ ਵੀ ਐ ਨਹੀਂ ਸੀਗਾ।
ਅੱਜ ਇਕੱਤਰਤਾ ਨੂੰ ਕਿਵੇਂ ਦੇਖਦੇ ਹੋ, ਜਿਵੇਂ ਵੈਬਸਾਈਟਸ ਬਣਾਈਆਂ ਜਾ ਰਹੀਆਂ ਨੇ?
ਬਹੁਤ ਕਮਾਲ ਦਾ ਇਨੀਸ਼ੀਏਟਿਵ ਹੈ ਔਰ ਇਹਨੂੰ ਅੱਗੇ ਵਧਾਉਣਾ ਚਾਹੀਦਾ, ਜਲਦੀ ਇਹਦੇ ਤੇ ਇੰਪਲੀਮੈਂਟ ਹੋਣਾ ਚਾਹੀਦਾ। ਇਹ ਬਹੁਤ ਅੱਛਾ ਇਨੀਸ਼ੀਏਟਿਵ ਹੈ, ਇਹ ਬਹੁਤ ਅੱਛੀ ਪਹਿਲ ਕਦਮੀ ਹੈ, ਕਿਉਂਕਿ ਸਾਨੂੰ ਸਰਕਾਰਾਂ ਵੱਲ ਨਹੀਂ ਵੇਖਣਾ, ਅਸੀਂ ਆਪਦੇ ਹਿਸਾਬ ਨਾਲ ਅੱਗੇ ਵਧੀਏ ਔਰ ਆਪਾਂ ਕਰ ਸਕਦੇ ਹਾਂ, ਕਰਕੇ ਵਿਖਾਇਆ। ਆ ਜਿੰਨੇ ਬੰਨ ਮਾਰੇ ਨੇ ਉਹ ਪੰਜਾਬ ਦੇ ਲੋਕਾਂ ਨੇ ਮਾਰੇ ਆ, ਅਧਿਕਾਰੀ ਤਾਂ ਕੋਈ ਨਜ਼ਰ ਹੀ ਨਹੀਂ ਆਉਂਦਾ ਸੀ।
ਸਾਫ਼ ਹੋ ਗਿਆ ਕਿ ਹੁਣ ਪੰਜਾਬ ਦੇ ਲੋਕ ਸਰਕਾਰਾਂ ਦੇ ਜਿਹੜੇ ਅਸਲੀ ਚਿਹਰੇ ਤੋਂ ਵਾਕਿਫ ਹੋ ਚੁੱਕੇ ਨੇ।
ਉਹ ਤਾਂ ਬੜੇ ਚਿਰ ਦੇ ਹੋਇਆ। ਮਸਲਾ ਇਹ ਹੈ ਕਿ ਜਦੋਂ ਇਹ ਚਿਹਰਾ ਚੁਣਨ ਲੱਗਦੇ ਆ, ਉਦੋਂ ਪਤੰਦਰ ਆ ਇੱਧਰ ਆ ਤੇ ਮੈਂ ਇੱਧਰ ਆ, ਇਸ ਚੱਕਰ 'ਚ ਪੈ ਜਾਂਦੇ ਆ, ਉਦੋਂ ਇਹ ਕੁਝ ਹੋਰ ਹੋ ਜਾਂਦੇ ਨੇ। ਜੇ ਕਿਤੇ ਉਦੋਂ ਵੀ ਐਂ ਹੀ ਜਾਗਰਤ ਰਹਿਣ ਤੇ ਸਮਝਦਾਰ ਰਹਿਣ, ਪਾਲਿਸੀਆਂ ਤੇ ਪਾਉਣ, ਮੁੱਦਿਆਂ ਤੇ ਪਾਉਣ, ਪੰਜਾਬ ਕੁਝ ਹੋਰ ਹੀ ਹੋਊਗਾ।
Thank you sir ਗੱਲਬਾਤ ਕਰਨ ਲਈ। ਸੋ ਬਿਲਕੁਲ ਇਹ ਸੀਗੇ ਮੇਰੇ ਨਾਲ ਫਿਲਮਾਂ ਦੇ ਮਸ਼ਹੂਰ ਐਕਟਰ ਤੇ ਡਾਇਰੈਕਟਰ ਤੇ ਇਸ ਦੇ ਨਾਲ ਹੀ ਸੋਸ਼ਲ ਐਕਟਿਵਿਸਟ Amitoj Maan, ਜਿਨ੍ਹਾਂ ਨੇ ਬੜਾ ਹੀ ਸਮਝਾਇਆ ਕਿ ਕਿਸ ਤਰ੍ਹਾਂ ਪੰਜਾਬ ਦੇ ਜੋ ਹਾਲਾਤ ਬਣੇ ਨੇ, ਇਸ ਦੇ ਵਿੱਚ ਸਰਕਾਰਾਂ ਤਾਂ ਜ਼ਰੂਰ ਨਾਕਾਮ ਰਹੀਆਂ ਨੇ, ਲੇਕਿਨ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਲਗਾਤਾਰ ਜਿਹੜੇ ਪੰਜਾਬ ਦੇ ਲੋਕ ਨੇ ਉਹ ਇਕੱਠੇ ਹੋਏ ਨੇ ਤੇ ਅੱਗੇ ਆਏ ਨੇ। ਤੇ ਅੱਜ ਜੋ ਇਕੱਤਰਤਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸੱਦੀ ਗਈ ਸੀ, ਉਸ ਦੇ ਵਿੱਚ ਵੀ ਜੋ ਐਨਜੀਓਜ਼ ਨੂੰ ਇੱਕ ਛੱਤ ਥੱਲੇ ਇਕੱਠਾ ਕੀਤਾ ਗਿਆ ਹੈ, ਉਸ ਦੀ ਵੀ ਖਾਸ ਜਿਹੜੀ ਇਹਨਾਂ ਦੇ ਵੱਲੋਂ ਜੀ ਆਇਆਂ ਨੂੰ ਕੀਤਾ ਗਿਆ ਤੇ ਇਸ ਦੇ ਨਾਲ ਹੀ ਇਸ ਦੀ ਸ਼ਲਾਘਾਯੋਗ ਕੀਤੀ ਗਈ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.